ਟਿਊਸ਼ਨ ਤੋਂ ਘਰ ਵਾਪਸ ਆ ਰਹੇ ਦੋ ਨੌਜਵਾਨਾਂ ਦੇ ਨਾਲ ਰਸਤੇ ਦੇ ਵਿੱਚ ਅਜਿਹਾ ਭਾਣਾ ਵਾਪਰ ਚੁੱਕਿਆ ਕਿ ਅੱਜ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ। ਦਰਅਸਲ ਇਹ ਮਾਮਲਾ ਪੰਜਾਬ ਦੇ ਫਰੀਦਕੋਟ ਤੋਂ ਸਾਹਮਣੇ ਆਇਆ, ਜਿੱਥੇ ਕਿ ਫਰੀਦਕੋਟ ਤੋਂ ਟਿਊਸ਼ਨ ਪੜ੍ਹ ਕੇ ਇਹ ਦੋਵੇਂ ਨੌਜਵਾਨ ਜਿਹੜੇ 12ਵੀਂ ਜਮਾਤ ਦੇ ਵਿਦਿਆਰਥੀ ਸੀ, ਆਪਣੇ ਘਰ ਪਿੰਡ ਝੋਟੀਵਾਲਾ ਦੇ ਵਿੱਚ ਵਾਪਸ ਜਾ ਰਹੇ ਸੀ। ਰਸਤੇ ਦੇ ਵਿੱਚ ਫਰੀਦਕੋਟ ਦੇ ਨੇੜੇ ਇੱਕ ਫੌਜੀ ਟਰੱਕ ਦੇ ਨਾਲ ਜ਼ਬਰਦਸਤ ਟੱਕਰ ਹੋ ਜਾਂਦੀ ਆ। ਟੱਕਰ ਇੰਨੀ ਜ਼ਿਆਦਾ ਭਿਆਨਕ ਹੁੰਦੀ ਆ ਕਿ ਮੌਕੇ ਤੇ ਇਸ 12ਵੀਂ ਜਮਾਤ ਦੇ ਵਿਦਿਆਰਥੀਆਂ ਦੀ ਦੋਵਾਂ ਦੀ ਮੌਤ ਹੋ ਜਾਂਦੀ ਹੈ। ਤੇ ਮੁੱਢਲੀ ਜਾਣਕਾਰੀ ਦੇ ਵਿੱਚ ਇਹ ਵੀ ਹੁਣ ਤੱਕ ਦਾ ਜਿਹੜਾ ਪਤਾ ਲੱਗਿਆ ਕਿ ਜਿਹੜੇ ਦੋਵੇਂ ਨੌਜਵਾਨ ਸੀ, ਘਰਾਂ ਦੇ ਵਿੱਚ ਇਕਲੌਤੇ ਪੁੱਤ ਸੀ ਤੇ ਅੱਜ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਤੇ ਉਧਰਲੇ ਪਾਸੇ ਪਰਿਵਾਰ ਦੁਆਰਾ, ਪਿੰਡ ਦੁਆਰਾ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਫਰੀਦਕੋਟ ਦੇ ਵਿੱਚ ਜਿਹੜੀ ਫੌਜ ਦੀ ਛਾਉਣੀ ਆ, ਉਸ ਦੇ ਨਜ਼ਦੀਕ ਇੱਕ ਫੌਜੀ ਟਰੱਕ ਦੇ ਨਾਲ ਜ਼ਬਰਦਸਤ ਮੋਟਰਸਾਈਕਲ ਦੀ ਟੱਕਰ ਹੁੰਦੀ ਆ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਹੁੰਦੀ ਆ ਕਿ ਮੋਟਰਸਾਈਕਲ ਆ ਜਿਹੜਾ ਉਸ ਫੌਜੀ ਟਰੱਕ ਦੇ ਪਿਛਲੇ ਟਾਇਰਾਂ ਦੇ ਹੇਠਾਂ ਆ ਜਾਂਦਾ। ਜਿਹੜਾ ਦੋਵੇਂ ਨੌਜਵਾਨ ਨੇ ਇਸ ਹਾਦਸੇ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦੇ ਨੇ, ਮੌਕੇ ਤੇ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ। ਜਦੋਂ ਇਹ ਸਾਰੀ ਖਬਰ ਪਿੰਡ ਪਹੁੰਚਦੀ ਆ, ਪਿੰਡ ਦੇ ਵਿੱਚ ਮਾਤਮ ਫੈਲ ਜਾਂਦਾ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ। ਤਸਵੀਰ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਫੌਜੀ ਟਰੱਕ ਦੇ ਨਾਲ ਇਹ ਜਿਹੜੀ ਜ਼ਬਰਦਸਤ ਟੱਕਰ ਹੋਈ ਆ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਹੁੰਦੀ ਆ ਕਿ ਦੋਵੇਂ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ ਆ। 12ਵੀਂ ਜਮਾਤ ਦੇ ਵਿਦਿਆਰਥੀ ਦੱਸੇ ਜਾ ਰਹੇ ਨੇ ਦੋਵੇਂ। ਫਰੀਦਕੋਟ ਤੋਂ ਪਿੰਡ ਝੋਟੀਵਾਲਾ ਆਪਣੇ ਪਿੰਡ ਜਾ ਰਹੇ ਸੀ। ਦਰਅਸਲ ਟਿਊਸ਼ਨ ਪੜ੍ਹ ਕੇ ਵਾਪਸ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਇਹ ਅਣਹੋਣੀ ਆ ਜਿਹੜੀ ਇਹਨਾਂ ਦੋਵੇਂ ਨੌਜਵਾਨਾਂ ਦੇ ਨਾਲ ਵਾਪਰ ਜਾਂਦੀ ਹੈ। ਟਿਊਸ਼ਨ ਤੋਂ ਘਰ ਵਾਪਸ ਆ ਰਹੇ ਦੋ ਨੌਜਵਾਨਾਂ ਦੇ ਨਾਲ ਰਸਤੇ ਦੇ ਵਿੱਚ ਅਜਿਹਾ ਭਾਣਾ ਵਾਪਰ ਚੁੱਕਿਆ ਕਿ ਅੱਜ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ। ਦਰਅਸਲ ਇਹ ਮਾਮਲਾ ਪੰਜਾਬ ਦੇ ਫਰੀਦਕੋਟ ਤੋਂ ਸਾਹਮਣੇ ਆਇਆ, ਜਿੱਥੇ ਕਿ ਫਰੀਦਕੋਟ ਤੋਂ ਟਿਊਸ਼ਨ ਪੜ੍ਹ ਕੇ ਇਹ ਦੋਵੇਂ ਨੌਜਵਾਨ ਜਿਹੜੇ 12ਵੀਂ ਜਮਾਤ ਦੇ ਵਿਦਿਆਰਥੀ ਸੀ, ਆਪਣੇ ਘਰ ਪਿੰਡ ਝੋਟੀਵਾਲਾ ਦੇ ਵਿੱਚ ਵਾਪਸ ਜਾ ਰਹੇ ਸੀ। ਰਸਤੇ ਦੇ ਵਿੱਚ ਫਰੀਦਕੋਟ ਦੇ ਨੇੜੇ ਇੱਕ ਫੌਜੀ ਟਰੱਕ ਦੇ ਨਾਲ ਜ਼ਬਰਦਸਤ ਟੱਕਰ ਹੋ ਜਾਂਦੀ ਆ। ਟੱਕਰ ਇੰਨੀ ਜ਼ਿਆਦਾ ਭਿਆਨਕ ਹੁੰਦੀ ਆ ਕਿ ਮੌਕੇ ਤੇ ਇਸ 12ਵੀਂ ਜਮਾਤ ਦੇ ਵਿਦਿਆਰਥੀਆਂ ਦੀ ਦੋਵਾਂ ਦੀ ਮੌਤ ਹੋ ਜਾਂਦੀ ਹੈ। ਤੇ ਮੁੱਢਲੀ ਜਾਣਕਾਰੀ ਦੇ ਵਿੱਚ ਇਹ ਵੀ ਹੁਣ ਤੱਕ ਦਾ ਜਿਹੜਾ ਪਤਾ ਲੱਗਿਆ ਕਿ ਜਿਹੜੇ ਦੋਵੇਂ ਨੌਜਵਾਨ ਸੀ, ਘਰਾਂ ਦੇ ਵਿੱਚ ਇਕਲੌਤੇ ਪੁੱਤ ਸੀ ਤੇ ਅੱਜ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਤੇ ਉਧਰਲੇ ਪਾਸੇ ਪਰਿਵਾਰ ਦੁਆਰਾ, ਪਿੰਡ ਦੁਆਰਾ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਫਰੀਦਕੋਟ ਦੇ ਵਿੱਚ ਜਿਹੜੀ ਫੌਜ ਦੀ ਛਾਉਣੀ ਆ, ਉਸ ਦੇ ਨਜ਼ਦੀਕ ਇੱਕ ਫੌਜੀ ਟਰੱਕ ਦੇ ਨਾਲ ਜ਼ਬਰਦਸਤ ਮੋਟਰਸਾਈਕਲ ਦੀ ਟੱਕਰ ਹੁੰਦੀ ਆ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਹੁੰਦੀ ਆ ਕਿ ਮੋਟਰਸਾਈਕਲ ਆ ਜਿਹੜਾ ਉਸ ਫੌਜੀ ਟਰੱਕ ਦੇ ਪਿਛਲੇ ਟਾਇਰਾਂ ਦੇ ਹੇਠਾਂ ਆ ਜਾਂਦਾ। ਜਿਹੜਾ ਦੋਵੇਂ ਨੌਜਵਾਨ ਨੇ ਇਸ ਹਾਦਸੇ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦੇ ਨੇ, ਮੌਕੇ ਤੇ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ। ਜਦੋਂ ਇਹ ਸਾਰੀ ਖਬਰ ਪਿੰਡ ਪਹੁੰਚਦੀ ਆ, ਪਿੰਡ ਦੇ ਵਿੱਚ ਮਾਤਮ ਫੈਲ ਜਾਂਦਾ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ। ਤਸਵੀਰ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਫੌਜੀ ਟਰੱਕ ਦੇ ਨਾਲ ਇਹ ਜਿਹੜੀ ਜ਼ਬਰਦਸਤ ਟੱਕਰ ਹੋਈ ਆ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਹੁੰਦੀ ਆ ਕਿ ਦੋਵੇਂ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ ਆ। 12ਵੀਂ ਜਮਾਤ ਦੇ ਵਿਦਿਆਰਥੀ ਦੱਸੇ ਜਾ ਰਹੇ ਨੇ ਦੋਵੇਂ। ਫਰੀਦਕੋਟ ਤੋਂ ਪਿੰਡ ਝੋਟੀਵਾਲਾ ਆਪਣੇ ਪਿੰਡ ਜਾ ਰਹੇ ਸੀ। ਦਰਅਸਲ ਟਿਊਸ਼ਨ ਪੜ੍ਹ ਕੇ ਵਾਪਸ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਇਹ ਅਣਹੋਣੀ ਆ ਜਿਹੜੀ ਇਹਨਾਂ ਦੋਵੇਂ ਨੌਜਵਾਨਾਂ ਦੇ ਨਾਲ ਵਾਪਰ ਜਾਂਦੀ ਹੈ।